ਮਹਾਰਾਜ ਦੇ ਬਚਨ ਨੇ, ਗੁਰੂ ਕੀ ਪਵਿੱਤਰ ਬਾਣੀ ਸਾਡੇ ਜੀਵਨ ਦੀ ਸਭ ਤੋਂ ਵੱਡੀ ਸੱਚਾਈ ਸਾਡੇ ਸਮਕਸ਼ ਰੱਖਦੀ ਹੈ। ਮਹਾਰਾਜ ਕਹਿੰਦੇ ਨੇ, ਜੇ ਕੋ ਏਕ ਕਰੈ ਚੰਗਿਆਈ, ਜੇ ਕੋ ਏਕ ਕਰੈ ਚੰਗਿਆਈ, ਕਹਿੰਦੇ ਬਹੁਤੀਆਂ ਨਹੀਂ, ਅਗਰ ਕੋਈ ਬੰਦਾ, ਕੋਈ ਤੁਹਾਡਾ ਨਜ਼ਦੀਕੀ, ਕੋਈ ਮਿੱਤਰ, ਕੋਈ ਸੱਜਣ, ਕੋਈ ਪਿਆਰਾ, ਕੋਈ ਪਰਿਵਾਰ ਚੋਂ ਅਗਰ ਤੁਹਾਡਾ ਇੱਕ ਸਵਾਰ ਦਿੰਦਾ ਨਾ, ਤੇ ਉਹ ਤੁਹਾਨੂੰ ਸੈਂਕੜੇ ਵਾਰੀ ਸੁਣਾਉਂਦਾ ਹੈ। ਇੱਕ ਸਵਾਰਿਆ ਉਹਨੇ, ਇੱਕ ਭਲਾ ਕੀਤਾ, ਉਹ ਤੁਹਾਨੂੰ ਵਾਰ-ਵਾਰ ਯਾਦ ਦਿਵਾਏਗਾ। ਤੇ ਕਈ ਵਾਰੀ ਤਾਂ ਐਸਾ ਵੀ ਹੋ ਜਾਂਦਾ, ਦਸ ਬੰਦਿਆਂ ਦੇ ਵਿੱਚ ਗਾ ਦਿੰਦਾ, ਤੁਸੀਂ ਵੀ ਉੱਥੇ ਖੜੇ ਹੁੰਦੇ ਹੋ, ਕਹਿੰਦਾ ਲੈ ਉਦੋਂ ਮੈਂ ਨਾ ਫੜਦਾ ਤੇਰੀ ਬਾਂਹ ਤੇ ਕਿਹਨੇ ਫੜਨੀ ਸੀ। ਇਹ ਮਹਾਰਾਜ ਕਹਿ ਰਹੇ ਨੇ, ਜੇ ਕੋਈ ਏਕ ਕਰੈ ਚੰਗਿਆਈ ਮਨ ਚਿਤ ਬਹੁਤ ਬਫਾਵੈ। ਬਫਾਵੈ ਦਾ ਅਰਥ ਹੁੰਦਾ ਹੈ ਉਹਨੂੰ ਬੜਾ ਹੰਕਾਰ ਹੁੰਦਾ ਹੈ, ਹਉਮੈ ਹੁੰਦੀ, ਲੈ ਵੀ ਮੈਂ ਤੇਰੇ ਕੰਮ ਆਇਆ, ਉਦੋਂ ਜਦੋਂ ਤੇਰੇ ਨਾਲ ਕੋਈ ਨਹੀਂ ਸੀ ਖੜਦਾ ਮੈਂ ਖੜਿਆ, ਉਦੋਂ ਜਦੋਂ ਤੇਰੀ ਕੋਈ ਬਾਂਹ ਨਹੀਂ ਸੀ ਫੜਦਾ ਮੈਂ ਫੜੀ। ਐਸਾ ਤੁਸੀਂ ਜ਼ਰੂਰ ਸੁਣਿਆ ਹੋਣਾ, ਆਪਣਿਆਂ ਤੋਂ ਸੁਣਿਆ ਹੋਣਾ, ਖਾਸ ਕਰਕੇ ਆਪਣੇ ਹੀ ਤਾਨੇ ਮਿਹਣੇ ਮਾਰਦੇ ਨੇ ਜਦੋਂ ਆਪਸ 'ਚ ਕਿਤੇ ਥੋੜ੍ਹੀ ਬਹੁਤੀ ਗੱਲਬਾਤ ਹੋ ਜਾਂਦੀ, ਫਿਰ ਤੁਹਾਨੂੰ ਉਸ ਟਾਈਮ ਯਾਦ ਦਿਵਾਉਂਦੇ ਨੇ। ਉਹ ਕਹਿੰਦੇ ਤੈਨੂੰ ਪਤਾ ਉਦੋਂ ਜਦੋਂ ਤੇਰੇ ਨਾਲ ਕੋਈ ਨਹੀਂ ਸੀ ਉਦੋਂ ਮੈਂ ਸਾਂ। ਇਹ ਮਹਾਰਾਜ ਦੀ ਬਾਣੀ ਹੈ। ਮਹਾਰਾਜ ਕਹਿੰਦੇ ਸੱਚ ਹੈ, ਆਪਣੇ ਹੀ ਯਾਦ ਦਿਵਾਉਂਦੇ ਨੇ। ਔਰ ਫਿਰ ਇਹ ਨਹੀਂ ਵੀ ਇੱਕ ਵਾਰੀ, ਸੈਂਕੜੇ ਵਾਰੀ ਤੁਹਾਨੂੰ ਯਾਦ ਦਿਵਾਉਣਗੇ। ਉਹ ਤੁਹਾਡਾ ਦੁੱਖ ਦਾ ਵੇਲਾ, ਤੁਹਾਡਾ ਗਰੀਬੀ ਦਾ ਵੇਲਾ, ਤੁਹਾਡੀਆਂ ਦਿੱਕਤਾਂ ਦਾ ਵੇਲਾ, ਤੁਹਾਡਾ ਜੋ ਮਾੜਾ ਸਮਾਂ ਚੱਲਦਾ ਸੀ, ਉਹ ਤੁਹਾਨੂੰ ਭੁੱਲਣ ਨਹੀਂ ਦਿੰਦੇ, ਉਹ ਯਾਦ ਦਿਵਾਉਂਦੇ ਤੁਹਾਨੂੰ। ਜੇ ਕੋ ਏਕ ਕਰੈ ਚੰਗਿਆਈ ਮਨ ਚਿਤ ਬਹੁਤ ਬਫਾਵੈ, ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੈ। ਮਹਾਰਾਜ ਕਹਿੰਦੇ ਉਹ ਪਰਮੇਸ਼ਰ ਵਾਲਾ ਦੇਖੋ ਕਿੰਨਾ ਕੁਝ ਤੁਹਾਨੂੰ ਦਿੱਤਾ ਹੈ, ਕਿੰਨਾ ਕੁਝ ਦਿੱਤਾ ਹੈ। ਏਤੇ ਗੁਣ ਏਤੀਆਂ ਚੰਗਿਆਈਆਂ, ਇੰਨਾ ਕੁਝ ਦਿੱਤਾ ਹੈ, ਪਰ ਦੇਣ ਦੇ ਬਾਵਜੂਦ ਵੀ ਤੁਹਾਨੂੰ ਕਦੀ ਯਾਦ ਨਹੀਂ ਦਿਵਾਇਆ ਵੀ ਮੈਂ ਦਿੱਤਾ ਤੈਨੂੰ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ, ਜਿਹਨੇ ਸਾਰਾ ਕੁਝ ਹੀ ਦਿੱਤਾ। ਮਾਤਾ ਕਿ ਉਧਰ ਮੈਂ ਪ੍ਰਤਪਾਲ ਕਰੈ, ਸੋ ਕਿਉ ਮਨੋ ਵਿਸਾਰੀਐ। ਜਿੱਥੇ ਕੋਈ ਨਹੀਂ ਸੀ ਰੱਖਦਾ ਉੱਥੇ ਰੱਖੀ ਉਹਨੇ, ਜਿੱਥੇ ਕੋਈ ਨਹੀਂ ਸੀ ਪੁੱਛਦਾ ਉੱਥੇ ਬਾਂਹ ਫੜੀ ਉਹਨੇ। ਫਿਰ ਉਹ ਤੁਹਾਨੂੰ ਕਦੀ ਯਾਦ ਵੀ ਨਹੀਂ ਦਿਵਾਉਂਦਾ, ਚੇਤੇ ਵੀ ਨਹੀਂ ਦਿਵਾਉਂਦਾ ਕਿ ਦੇਖ ਮੈਂ ਫੜੀ ਸੀ ਬਾਂਹ ਤੇਰੀ। ਇੱਕ ਸੱਜਣ ਨੂੰ ਬੜਾ ਭਰੋਸਾ ਸੀ ਪਰਮੇਸ਼ਰ ਤੇ, ਇੰਨਾ ਭਰੋਸਾ, ਇੰਨਾ ਵਿਸ਼ਵਾਸ ਇੰਨਾ ਭਰੋਸਾ, ਜਦੋਂ ਉਹ ਸਾਗਰ ਦੇ ਕਿਨਾਰੇ ਕਿਨਾਰੇ ਤੇ ਟਹਿਲਦਾ ਸੀ, ਉਹਨੂੰ ਚਾਰ ਪੈਰ ਦਿਸਦੇ ਸੀ, ਦੋ ਆਪਣੇ ਤੇ ਦੋ ਰੱਬ ਦੇ। ਇਹ ਸਿਰਫ ਕਹਾਣੀ ਹੈ ਸਮਝਣ ਦੇ ਲਈ, ਰੱਬ ਦੇ ਪੈਰ ਨਹੀਂ ਹੁੰਦੇ। ਉਹਨੂੰ ਚਾਰ ਪੈਰ ਦਿਸਦੇ, ਕਿ ਮਹਾਰਾਜ ਕਹਿੰਦੇ ਨਾ ਉਹਦਾ ਚੱਕਰ ਹੈ ਨਾ ਚਿੰਨ੍ਹ ਹੈ, ਤੇ ਸਿਰਫ ਕਹਾਣੀ ਹੈ ਸਮਝਣ ਦੇ ਲਈ। ਉਹਨੂੰ ਚਾਰ ਦਿਸਦੇ ਸੀ, ਭਰੋਸਾ ਹੀ ਇੰਨਾ ਸੀ, ਵਿਸ਼ਵਾਸ ਹੀ ਇੰਨਾ ਸੀ। ਕਿਤੇ ਉਹਦੇ ਤੇ ਦਿੱਕਤ ਬਣ ਗਈ ਜੀ, ਪਰੇਸ਼ਾਨੀ ਆ ਗਈ। ਹੌਲੀ ਹੌਲੀ ਸਾਰੇ ਉਹਦਾ ਸਾਥ ਛੱਡਣਾ ਸ਼ੁਰੂ ਹੋ ਗਏ, ਕਿਉਂਕਿ ਸੱਚ ਹੈ, ਮਹਾਰਾਜ ਕਹਿ ਰਹੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਉਹਦੇ ਮੁਸੀਬਤ ਬਣ ਗਈ, ਛੱਡਣਾ ਸ਼ੁਰੂ ਕਰ ਦਿੱਤਾ ਸਾਰਿਆਂ ਨੇ। ਹੌਲੀ ਹੌਲੀ ਜੀ ਉਹਦੇ ਨਾਲ ਕੋਈ ਨਾ ਰੁਕਿਆ, ਸਭ ਚਲੇ ਗਏ। ਉਹਦੇ ਆਪਣੇ ਮਿੱਤਰ ਪਿਆਰੇ ਸੱਜਣ, ਕੋਈ ਬਾਤ ਲੈਣ ਵਾਲਾ ਨਹੀਂ ਸੀ। ਜਦੋਂ ਕੋਈ ਨਹੀਂ ਹੁੰਦਾ ਫਿਰ ਉਹ ਤੇ ਹੁੰਦਾ ਹੀ ਹੈ ਨਾ। ਮਹਾਰਾਜ ਦੇ ਬਚਨ ਨੇ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਭੱਜੋ ਸਭੈ ਆਸਰਾ ਚੂਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ। ਜਦੋਂ ਕੋਈ ਨਹੀਂ ਹੁੰਦਾ ਫਿਰ ਉਹ ਤੇ ਹੁੰਦਾ ਹੀ ਹੈ ਨਾ। ਉਹਨੂੰ ਇੰਨਾ ਤਸੱਲੀ ਸੀ ਵੀ ਨਾਲ ਹੈ ਮੇਰੇ, ਕੋਈ ਗੱਲ ਨਹੀਂ, ਕੋਈ ਨਹੀਂ ਰੁਕਿਆ ਨਾ ਰੁਕੇ। ਪਰ ਅੱਜ ਉਹਨੇ ਕੀ ਦੇਖਿਆ, ਦੋ ਹੀ ਦਿਸਦੇ ਨੇ ਪੈਰਾਂ ਦੇ ਨਿਸ਼ਾਨ। ਉਹਨੂੰ ਬੜਾ ਦੁੱਖ ਲੱਗਾ ਵੀ ਰੱਬ ਵੀ ਛੱਡ ਗਿਆ, ਉਹ ਦੋ ਹੀ ਦਿਸਦੇ ਨੇ ਅੱਜ ਤੇ। ਉਹਨੂੰ ਤਕਲੀਫ ਬੜੀ ਹੋਈ, ਇੰਨੀ ਤਕਲੀਫ ਉਹਨੂੰ ਕਦੀ ਨਹੀਂ ਸੀ ਹੋਈ। ਚਲੋ ਜੀ, ਦਿਨ ਸਦਾ ਇੱਕੋ ਜਿਹੇ ਨਹੀਂ ਰਹਿੰਦੇ, ਨਾ ਚੰਗੇ ਨਾ ਮਾੜੇ। ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਨਾ ਚੰਗਾ ਨਾ ਮਾੜਾ, ਬਦਲਦਾ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਪਰਵਾਹ ਨਹੀਂ ਕਰਨੀ। ਦੇਖੋ, ਇੱਕ ਰੁੱਤ ਆਉਂਦੀ ਹੈ, ਉਹ ਆਪਣੇ ਨਾਲ ਪੱਤਿਆਂ ਨੂੰ ਲੈ ਕੇ ਆਉਂਦੀ ਹੈ, ਰੁੱਖ ਹਰ ਪੱਤਿਆਂ ਨਾਲ ਭਰ ਜਾਂਦਾ ਹੈ। ਇੱਕ ਰੁੱਤ ਆਉਂਦੀ ਹੈ, ਪੱਤੇ ਸਾਰੇ ਲੈ ਜਾਂਦੀ ਹੈ, ਪਰ ਕਦੀ ਵੀ ਰੁੱਖ ਨੇ ਰੁੱਤ ਨੂੰ ਪਕੜਿਆ ਨਹੀਂ। ਇਹ ਪੱਤੇ ਲੈ ਕੇ ਆਈ ਤਦ ਵੀ, ਜੇ ਲੈ ਕੇ ਗਈ ਤਦ ਵੀ। ਰੁੱਖ ਪੱਤਿਆਂ ਤੋਂ ਪਹਿਲਾਂ ਵੀ ਸੀ ਤੇ ਪੱਤਿਆਂ ਤੋਂ ਬਾਅਦ ਵੀ ਹੈ। ਰੁੱਖ ਨੇ ਕਦੀ ਗਿਲਾ ਨਹੀਂ ਕੀਤਾ ਵੀ ਅੱਜ ਪੱਤੇ ਨਹੀਂ ਰਹੇ। ਉਹਨੂੰ ਪਤਾ ਹੈ ਅੱਜ ਨਹੀਂ ਰਹੇ, ਕੱਲ੍ਹ ਨੂੰ ਫਿਰ ਆ ਜਾਣੇ ਨੇ। ਤੇ ਉਹਨੂੰ ਇਹ ਵੀ ਪਤਾ ਹੈ ਕਿ ਅੱਜ ਜੇਕਰ ਹੈਗੇ ਨੇ ਤੇ ਉੱਚੀਆਂ ਉੱਚੀਆਂ ਛਾਲਾਂ ਨਾ ਮੈਂ ਮਾਰਾਂ, ਕਿਉਂਕਿ ਇਹਨਾਂ ਰਹਿਣਾ ਨਹੀਂ। ਮਹਾਰਾਜ ਦੇ ਬਚਨ ਤੁਸੀਂ ਪੜ੍ਹਦੇ ਹੋ, ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਦੀ ਸੁੱਖ ਹੈ, ਕਦੀ ਦੁੱਖ ਹੈ, ਕਦੀ ਜਿੱਤ ਹੈ, ਕਦੀ ਹਾਰ ਹੈ, ਕਦੀ ਲਾਭ ਹੈ, ਕਦੀ ਨੁਕਸਾਨ ਹੈ, ਕਦੀ ਸੰਜੋਗ ਹੈ, ਕਦੀ ਵਿਯੋਗ ਹੈ।
ਸਾਨੂੰ ਤੇ ਸਿਰਫ ਉਸ ਰੁੱਖ ਦੀ ਤਰ੍ਹਾਂ ਬਣਨਾ ਚਾਹੀਦਾ ਵੀ ਖੜੇ ਰਹਿਣਾ। ਮਹਾਰਾਜ ਦੇ ਬਚਨ ਨੇ, ਭਾਈ ਸੱਤਾ ਜੀ, ਭਾਈ ਬਲਵੰਡ ਜੀ ਕਹਿੰਦੇ, ਝੱਖੜ ਵਾਉ ਨਾ ਡੋਲਈ ਪਰਬਤ ਮਿਰਾਨ। ਜਿਹੜਾ ਸੁਮੇਰ ਪਰਬਤ ਹੈ, ਬੜੇ ਤੂਫਾਨ ਆਉਂਦੇ ਨੇ, ਪਰ ਉਹ ਟਸ ਤੋਂ ਮਸ ਨਹੀਂ ਹੁੰਦਾ, ਜਿੱਥੇ ਉੱਥੇ ਖੜਾ ਰਹਿੰਦਾ। ਖੈਰ ਜੀ, ਉਹਦਾ ਸਮਾਂ ਫਿਰ ਬਦਲ ਗਿਆ, ਪੈਸਾ ਟਕਾ ਫਿਰ ਆ ਗਿਆ, ਦੌਲਤ ਫਿਰ ਆ ਗਈ, ਸੰਪਦਾ ਫਿਰ ਆ ਗਈ, ਹੁਣ ਸਾਰੇ ਮਿੱਤਰ ਵੀ ਆ ਗਏ। ਹੁਣ ਉਹਨੇ ਦੇਖਿਆ ਪੈਰ ਦੋ ਤੋਂ ਚਾਰ ਹੋ ਗਏ ਨੇ। ਬੜਾ ਵੀ ਰੱਬ ਵੀ ਬੰਦਿਆਂ ਵਰਗਾ ਹੀ ਹੈ, ਜਦੋਂ ਸਾਰੇ ਛੱਡ ਗਏ ਰੱਬ ਵੀ ਛੱਡ ਗਿਆ ਸੀ, ਸਾਰੇ ਆ ਗਏ ਰੱਬ ਵੀ ਆ ਗਿਆ। ਉਹਨੇ ਫਿਰ ਰੱਬ ਜੀ ਨੂੰ ਪੁੱਛਿਆ, ਕਹਿੰਦਾ ਵੀ ਇਹ ਗੱਲ ਚੰਗੀ ਨਹੀਂ ਵੀ ਜਦੋਂ ਦਿੱਕਤ ਸੀ ਤੁਸੀਂ ਨਾਲ ਨਹੀਂ ਸੋ ਮੇਰੇ। ਉਹ ਕਹਿੰਦਾ ਕੌਣ ਕਹਿੰਦਾ ਨਾਲ ਨਹੀਂ ਸੀ ਤੇਰੇ? ਮੈਂ ਮੈਂ ਤੇ ਨਾਲ ਸੀ ਤੇਰੇ। ਕਹਿੰਦਾ ਮੈਂ ਤੇ ਦੋ ਹੀ ਵੇਖਦਾ ਸੀ ਪੈਰ। ਤੋ ਰੱਬ ਜੀ ਕਹਿਣ ਲੱਗੇ ਜਿਹੜੇ ਤੂੰ ਦੋ ਦੇਖਦਾ ਸੀ ਨਾ, ਉਹ ਤੇਰੇ ਨਹੀਂ ਸਨ, ਉਹ ਮੇਰੇ ਸਨ। ਮੈਂ ਤੇ ਤੈਨੂੰ ਗੋਦੀ ਚੱਕਿਆ ਹੁੰਦਾ ਸੀ, ਤੇਰੇ ਤੇ ਪੈਰ ਹੈ ਹੀ ਨਹੀਂ ਸਨ, ਉਹ ਤੇ ਮੇਰੇ ਨਿਸ਼ਾਨ ਸਨ। ਜਦੋਂ ਦਿੱਕਤ ਬਣਦੀ ਹੈ ਫਿਰ ਉਹ ਤੁਹਾਡੇ ਨਾਲ ਹੁੰਦਾ ਹੈ, ਜਦੋਂ ਮੁਸੀਬਤ ਬਣਦੀ ਉਹ ਤੁਹਾਡੇ ਨਾਲ ਹੁੰਦਾ ਹੈ। ਜਦੋਂ ਤੁਹਾਡੇ ਜੀਵਨ 'ਚ ਭਰੋਸਾ ਆ ਜਾਂਦਾ ਹੈ, ਵਿਸ਼ਵਾਸ ਆ ਜਾਂਦਾ ਹੈ, ਫਿਰ ਤੁਹਾਨੂੰ ਜਿਹੜੇ ਛੱਡ ਕੇ ਦੌੜ ਜਾਂਦੇ ਨੇ ਉਹਨਾਂ ਤੇ ਮਲਾਲ ਨਹੀਂ ਹੁੰਦਾ। ਜਿਹੜੇ ਛੱਡ ਕੇ ਭੱਜ ਜਾਂਦੇ ਨੇ ਉਹਨਾਂ ਤੇ ਫਿਰ ਤੁਹਾਨੂੰ ਕਦੀ ਗੁੱਸਾ ਨਹੀਂ ਆਉਂਦਾ, ਕਿਉਂ ਤੁਹਾਨੂੰ ਪਤਾ ਹੈ ਵੀ ਜਿਹਨੂੰ ਤੁਸੀਂ ਜਪਦੇ ਹੋ ਤੁਹਾਡੇ ਨਾਲ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਜੇ ਕੋਈ ਏਕ ਕਰੈ ਚੰਗਿਆਈ ਮਨ ਚਿਤ ਬਹੁਤ ਵਫਾਵੈ, ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੈ। ਗੁਰਮੁਖੋ, ਕੋਈ ਤੁਹਾਡਾ ਭਲਾ ਕਰਦਾ ਨਾ, ਭਾਵੇਂ ਜਿੰਨਾ ਮਰਜ਼ੀ ਤੁਹਾਡਾ ਨਜ਼ਦੀਕੀ ਹੋਵੇ, ਉਹ ਕਦੀ ਨਾ ਕਦੀ ਤੁਹਾਨੂੰ ਜਤਾਏਗਾ ਵੀ ਮੈਂ ਤੇਰਾ ਕੀਤਾ ਹੈ, ਜਤਾਏਗਾ ਹੀ ਜਤਾਏਗਾ। ਹੌਲੇ ਬੰਦੇ ਜਿਹੜੇ ਨੇ ਉਹ ਛੇਤੀ ਜਤਾਉਂਦੇ ਨੇ, ਔਰ ਕਈ ਵਾਰੀ ਉਹ ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ 'ਚ ਗਾ ਵੀ ਦਿੰਦੇ ਨੇ ਇਹਦੀ ਮਦਦ ਮੈਂ ਕੀਤੀ ਜੇ, ਤੇ ਕਈ ਵਾਰੀ ਦਸ ਬੰਦਿਆਂ ਦੇ ਵਿੱਚ ਤੁਹਾਨੂੰ ਸੁਣਾ ਵੀ ਦਿੰਦੇ ਨੇ ਵੀ ਤੇਰੀ ਮਦਦ ਮੈਂ ਕੀਤੀ ਸੀ। ਇਹ ਹੌਲੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ। ਅਸਲ ਸੱਜਣ ਉਹ ਹੁੰਦੇ ਨੇ ਜਿਹੜੇ ਕਰਦੇ ਨੇ, ਉਹਨਾਂ ਨੂੰ ਹੀ ਨਹੀਂ ਪਤਾ ਹੁੰਦਾ ਵੀ ਮੈਂ ਇਹਦਾ ਕੀਤਾ, ਭਾਵ ਇਸ ਢੰਗ ਨਾਲ ਕਰਦੇ ਨੇ, ਅਗਾਂਹ ਤੇ ਕਿਸੇ ਨੂੰ ਦੱਸਣਾ ਕੀ, ਆਪਣੇ ਆਪ ਨੂੰ ਨਹੀਂ ਖਬਰ ਹੋਣ ਦਿੰਦੇ ਵੀ ਮੈਂ ਇਹਦਾ ਸਵਾਰਿਆ। ਐਸਾ ਮਿੱਤਰ ਤੇ ਫਿਰ ਇੱਕ ਹੀ ਹੈ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਉਹਦੇ ਨਾਲ ਜੁੜੀਏ, ਉਹਦੀ ਟੇਕ ਲਈਏ, ਉਹਦਾ ਸਹਾਰਾ ਲਈਏ।